ਗੁਰੂ ਪਿਆਰੀ ਸੰਗਤ ਜੀਓ, ਜਿਹੜਾ ਮੰਗਤਾ ਹੁੰਦਾ ਏ ਉਹ ਹਮੇਸ਼ਾ ਮੰਗ ਕੇ ਕੋਈ ਚੀਜ਼ ਲੈਂਦਾ ਹੈ, ਜਾਂ ਮੰਗਤੇ ਨੂੰ ਦਾਨ ਪੁੰਨ ਕੀਤਾ ਜਾਂਦਾ ਹੈ ਤਾਂ ਉਹ ਚੀਜ਼ ਉਹ ਖਾਂਦਾ ਹੈ। ਸੋ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਅੰਦਰ ਇੱਕ ਮੰਗਤੇ ਦੇ ਰੂਪ ਵਿੱਚ ਉਸ ਪਰਮਾਤਮਾ ਦੇ ਕੋਲੋਂ ਨਾਮ ਦਾ ਦਾਨ ਮੰਗਦੇ ਹਨ, ਬੰਦਗੀ ਮੰਗਦੇ ਹਨ। ਸੋ ਜੇ ਨਾਮ ਵੀ ਲੈਣਾ ਹੈ ਤਾਂ ਮੰਗਤਾ ਬਣ ਕੇ ਲੈਣਾ ਪੈਣਾ ਹੈ। ਸੋ ਆਰੰਭ ਕਰਦੇ ਹਾਂ ਅਸ਼ਟਪਦੀ ਦੀ ਵਿਚਾਰ। ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰ ਨਾਮ। ਧੰਨ ਗੁਰੂ ਅਰਜਨ ਦੇਵ ਜੀ ਕਹਿ ਰਹੇ, ਮੈਂ ਮੰਗਤਾ ਹਾਂ, ਹੇ ਪਰਮਾਤਮਾ, ਮੈਨੂੰ ਪਰਮਾਤਮਾ ਨਾਮ ਦਾ ਦਾਨ ਦੇ ਦੇ। ਕਰ ਕਿਰਪਾ ਦੇਵੋ ਹਰ ਨਾਮ, ਆਪਣੀ ਕਿਰਪਾ ਕਰਕੇ ਮੈਨੂੰ ਹਰੀ ਦਾ ਨਾਮ ਦੇ ਦੇ। ਸਾਧ ਜਨਾ ਕੀ ਮਾਂਗਉ ਤੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ। ਸਤਿਗੁਰੂ ਜੀ ਕਹਿ ਰਹੇ ਨੇ, ਸਾਧ ਜਨਾਂ ਦੀ ਧੂੜ ਜਿਹੜੀ ਹੈ ਉਹ ਮੈਨੂੰ ਬਖਸ਼ਿਸ਼ ਕਰ ਦੇ। ਜਿਹੜੀ ਮੇਰੀ ਸ਼ਰਧਾ ਹੈ, ਆਸ ਹੈ ਉਸ ਪਰਮਾਤਮਾ ਨੂੰ ਮਿਲਣ ਦੀ, ਉਹ ਪੂਰੀ ਹੋ ਜਾਵੇ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮੇ ਧਿਆਵੋ। ਕਿ ਮੈਂ ਸਦਾ ਸਦਾ ਪਰਮਾਤਮਾ ਦੇ ਗੁਣ ਗਾ ਸਕਾਂ, ਸਾਸ ਸਾਸ ਦੇ ਨਾਲ ਉਸ ਪਰਮਾਤਮਾ ਨੂੰ ਚੇਤੇ ਕਰ ਸਕਾਂ, ਧਿਆ ਸਕਾਂ। ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਇਹ ਪਰਮਾਤਮਾ ਦੇ ਜਿਹੜੇ ਚਰਨ ਕਮਲ ਨੇ, ਉਹਨਾਂ ਨੂੰ ਮੈਂ ਆਪਣੇ ਹਿਰਦੇ ਦੇ ਵਿੱਚ ਵਸਾ ਸਕਾਂ ਅਤੇ ਨਿਤ ਨਿਤ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਭਗਤੀ ਕਰ ਸਕਾਂ। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਹੇ ਪਰਮਾਤਮਾ, ਇੱਕੋ ਹੀ ਤੇਰੀ ਓਟ ਹੈ, ਉਹੀ ਆਸਰਾ ਮੈਨੂੰ ਚਾਹੀਦਾ ਹੈ। ਮੈਂ ਇੱਕੋ ਹੀ ਚੀਜ਼ ਮੰਗਦਾ ਹਾਂ, ਮੰਗੈ ਨਾਮ ਪ੍ਰਭ ਸਾਰ। ਹੇ ਪਰਮਾਤਮਾ, ਇੱਕ ਨਾਮ ਹੀ ਮੰਗਦਾ ਹਾਂ, ਉਹ ਮੈਨੂੰ ਬਖਸ਼ ਦੇ। ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ, ਹਰ ਰਸ ਪਾਵੈ ਬਿਰਲਾ ਕੋਏ। ਪਰਮਾਤਮਾ ਦੀ ਮਿਹਰ ਦ੍ਰਿਸ਼ਟੀ ਹੋ ਜਾਵੇ ਤਾਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਹਰ ਰਸ ਪਾਵੈ ਬਿਰਲਾ ਕੋਏ, ਪਰ ਇਹ ਰਸ ਜਿਹੜਾ ਹੈ ਕੋਈ ਵਿਰਲੇ ਨੂੰ ਹੀ ਮਿਲਦਾ ਹੈ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨਹੀਂ ਡੋਲਾਨੇ। ਜਿਨ੍ਹਾਂ ਨੇ ਇਹ ਰਸ ਚੱਖਿਆ ਹੈ, ਜਿਨ੍ਹਾਂ 'ਤੇ ਪਰਮਾਤਮਾ ਦੀ ਕਿਰਪਾ ਹੋਈ ਹੈ, ਉਹਨਾਂ ਦੀ ਤ੍ਰਿਪਤੀ ਹੋਈ ਹੈ। ਪੂਰਨ ਪੁਰਖ ਨਹੀਂ ਡੋਲਾਨੇ, ਉਹ ਜਿਹੜੇ ਪੁਰਖ ਨੇ ਉਹ ਫਿਰ ਕਦੀ ਡੋਲਦੇ ਨਹੀਂ। ਸੋ ਪਰ ਪਰੇ ਪ੍ਰੇਮ ਰਸ ਰੰਗ, ਉਪਜੈ ਚਾਉ ਸਾਧ ਕੈ ਸੰਗ। ਉਹ ਸਦਾ ਭਰੇ ਰਹਿੰਦੇ ਨੇ ਪ੍ਰੇਮ ਦੇ ਰਸ ਦੇ ਨਾਲ, ਉਹਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਨੇ, ਜਿਨ੍ਹਾਂ ਨੂੰ ਨਾਮ ਮਿਲ ਜਾਂਦਾ ਹੈ। ਉਪਜੈ ਚਾਉ ਸਾਧ ਕੈ ਸੰਗ, ਉਹ ਸਾਧ ਸਨਾਂ ਦੀ ਸੰਗਤ ਦੇ ਵਿੱਚ ਬਹਿ ਕੇ ਬੈਠ ਕਰਕੇ ਸਦਾ ਉਹਨਾਂ ਦੇ ਚਿਹਰੇ 'ਤੇ ਚਾਉ ਬਣਿਆ ਰਹਿੰਦਾ ਹੈ, ਉਪਜਦਾ ਰਹਿੰਦਾ ਹੈ। ਪਰੇ ਸਰਨ ਆਣ ਸਭ ਤਿਆਗ, ਅੰਤਰ ਪ੍ਰਗਾਸ ਅਨ ਦਿਨ ਲਿਵ ਲਾਗ। ਉਹ ਸਾਰੇ ਪਾਸੇ ਸਾਰੇ ਆਸਰੇ ਛੱਡ ਕੇ, ਸਾਰਿਆਂ ਨੂੰ ਤਿਆਗ ਕਰਕੇ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਬੈਠਦੇ ਹਨ। ਉਹਨਾਂ ਦੇ ਅੰਦਰ ਪ੍ਰਗਾਸ ਜਿਹੜੀ ਖੁਸ਼ੀ ਹੈ, ਅਨ ਦਿਨ ਲਿਵ ਲਾਗ, ਉਹ ਸਦਾ ਅਨ ਦਿਨ ਸਦਾ ਲੱਗ ਜਗਦੀ ਰਹਿੰਦੀ ਹੈ ਦਿਨ ਰਾਤ। ਵਡਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਕਹਿੰਦੇ ਵਡਭਾਗੇ ਨੇ ਉਹ ਜਿਨ੍ਹਾਂ ਨੂੰ ਪ੍ਰਭ ਮਿਲ ਜਾਂਦਾ ਹੈ, ਜਿਹੜੇ ਪ੍ਰਭੂ ਦਾ ਨਾਮ ਜਪਣ ਲੱਗ ਜਾਂਦੇ ਨੇ। ਜਦੋਂ ਭਾਗ ਚੰਗੇ ਬਣ ਜਾਂਦੇ ਨੇ, ਫਿਰ ਕਹਿੰਦੇ ਨੇ ਨਾਨਕ ਨਾਮ ਰਤੇ ਸੁਖ ਹੋਏ। ਫਿਰ ਜਿਹੜੇ ਨਾਮ ਦੇ ਵਿੱਚ ਜੁੜ ਜਾਂਦੇ ਨੇ, ਉਹ ਸਦਾ ਸੁੱਖ ਪ੍ਰਾਪਤ ਕਰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।